ਭਾਰਤ ਦੀ ਆਰਥਿਕਤਾ ਨੂੰ ਇੱਕ ਵੱਡੇ ਇੰਜਨ ਦੀ ਤਰ੍ਹਾਂ ਸੋਚੋ। ਇਸ ਇੰਜਨ ਦਾ ਦਿਲ ਹੈ ਪੂੰਜੀ ਅਤੇ ਕਿਰਤ ਦਾ ਰਿਸ਼ਤਾ। ਜਦੋਂ ਇਹ ਸਹੀ ਚੱਲਦਾ ਹੈ ਤਾਂ ਦੇਸ਼ ਤਰੱਕੀ ਕਰਦਾ ਹੈ। ਅੱਜ ਅਸੀਂ ਉਦਯੋਗਿਕ ਸਬੰਧ ਕੋਡ ਦੋ ਹਜ਼ਾਰ ਵੀਹ ਨੂੰ ਸਮਝਾਂਗੇ। ਇਹ ਇੱਕ ਨਵਾਂ ਕਾਨੂੰਨ ਹੈ ਜੋ ਦਹਾਕਿਆਂ ਪੁਰਾਣੇ ਨਿਯਮਾਂ ਨੂੰ ਬਦਲ ਕੇ ਭਰੋਸੇ, ਸੰਤੁਲਨ ਅਤੇ ਵਿਕਾਸ ਲਈ ਇੱਕ ਨਵਾਂ ਖਾਕਾ ਤਿਆਰ ਕਰਦਾ ਹੈ।
ਇਸ ਸਫ਼ਰ ਵਿੱਚ ਅਸੀਂ ਪੰਜ ਮੁੱਖ ਗੱਲਾਂ ਤੇ ਧਿਆਨ ਦੇਵਾਂਗੇ। ਪਹਿਲਾ, ਇਹ ਕੋਡ ਇੱਕ ਚੰਗਾ ਮਾਹੌਲ ਕਿਵੇਂ ਬਣਾਉਂਦਾ ਹੈ। ਫਿਰ ਰੁਜ਼ਗਾਰ ਦੇ ਨਿਯਮਾਂ ਵਿੱਚ ਕੀ ਬਦਲਾਅ ਆਏ ਹਨ। ਤੀਜਾ, ਕਾਮਿਆਂ ਦੀ ਆਵਾਜ਼ ਨੂੰ ਕਿਵੇਂ ਤਾਕਤ ਮਿਲੀ ਹੈ। ਚੌਥਾ, ਝਗੜਿਆਂ ਨੂੰ ਸੁਲਝਾਉਣ ਦੇ ਨਵੇਂ ਤਰੀਕੇ ਕੀ ਹਨ ਅਤੇ ਅਖੀਰ ਵਿੱਚ ਭਵਿੱਖ ਲਈ ਇਸ ਵਿੱਚ ਕਿਹੜਾ ਖਾਸ ਨਿਵੇਸ਼ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ।
ਸਾਡਾ ਪਹਿਲਾ ਹਿੱਸਾ ਇਸ ਕੋਡ ਦੇ ਅਸਲ ਮਕਸਦ ਬਾਰੇ ਹੈ। ਸੋਚ ਕੇ ਦੇਖੋ, ਪਹਿਲਾਂ ਕਈ ਵੱਖ-ਵੱਖ ਕਾਨੂੰਨ ਸਨ, ਇੱਕ ਜਾਲ ਦੀ ਤਰ੍ਹਾਂ, ਜਿਸ ਨਾਲ ਬਹੁਤ ਉਲਝਣ ਹੁੰਦੀ ਸੀ। ਇਸ ਨਵੇਂ ਕੋਡ ਦਾ ਟੀਚਾ ਇਹ ਸਾਰੀ ਜਟਿਲਤਾ ਨੂੰ ਖਤਮ ਕਰਕੇ ਇੱਕ ਸਾਫ਼, ਸਰਲ ਅਤੇ ਸਦਭਾਵਨਾ ਵਾਲਾ ਮਾਹੌਲ ਤਿਆਰ ਕਰਨਾ ਹੈ।
ਇਹ ਲਾਈਨ ਸਿਰਫ ਇੱਕ ਲਾਈਨ ਨਹੀਂ, ਸਗੋਂ ਇਸ ਪੂਰੇ ਕੋਡ ਦੀ ਰੂਹ ਹੈ। ਇਹ ਦੱਸਦੀ ਹੈ ਕਿ ਇਹ ਸਿਰਫ ਨਿਯਮਾਂ ਦਾ ਇੱਕ ਸੰਗ੍ਰਹਿ ਨਹੀਂ, ਬਲਕਿ ਕੰਮ ਕਰਨ ਦੇ ਤਰੀਕੇ ਵਿੱਚ ਇੱਕ ਨਵੀਂ ਸੋਚ ਲਿਆਉਣ ਦੀ ਕੋਸ਼ਿਸ਼ ਹੈ, ਜਿੱਥੇ ਵਿਕਾਸ ਦੀ ਨੀਂਹ ਭਰੋਸੇ ਅਤੇ ਸੰਤੁਲਨ ਤੇ ਰੱਖੀ ਜਾਵੇ।
ਤਾਂ ਇਹ ਕੋਡ ਅਸਲ ਵਿੱਚ ਹੈ ਕੀ? ਖੈਰ, ਇਸ ਨੂੰ ਇੰਜ ਸਮਝੋ ਕਿ ਪਹਿਲਾਂ ਤਿੰਨ ਵੱਖ-ਵੱਖ ਉਲਝੀਆਂ ਹੋਈਆਂ ਸੜਕਾਂ ਸਨ। ਇਸ ਕੋਡ ਨੇ ਉਹਨਾਂ ਤਿੰਨਾਂ ਨੂੰ ਮਿਲਾ ਕੇ ਇੱਕ ਸਾਫ਼ ਅਤੇ ਸਿੱਧਾ ਹਾਈਵੇ ਬਣਾ ਦਿੱਤਾ ਹੈ। ਇਸ ਦਾ ਮੁੱਖ ਕੰਮ ਪੁਰਾਣੇ ਖਿੰਡੇ ਹੋਏ ਕਾਨੂੰਨਾਂ ਨੂੰ ਇਕੱਠਾ ਕਰਕੇ ਸਭ ਲਈ ਸਪਸ਼ਟਤਾ ਲਿਆਉਣਾ।
ਇੱਥੇ ਦੇਖੋ, ਤਿੰਨ ਵੱਡੇ ਕਾਨੂੰਨ Trade Union Act, Standing Orders Act ਅਤੇ ਉਦਯੋਗਿਕ ਝਗੜਾ ਐਕਟ ਹੁਣ ਇੱਕੋ ਕੋਡ ਦਾ ਹਿੱਸਾ ਹਨ। ਇਸ ਨਾਲ ਫਰਕ ਕੀ ਪੈਂਦਾ ਹੈ? ਸਿੱਧਾ ਜਿਹਾ ਜਵਾਬ ਹੈ, ਉਲਝਣ ਘਟਦੀ ਹੈ, ਕਾਰੋਬਾਰ ਕਰਨਾ ਸੌਖਾ ਹੁੰਦਾ ਹੈ ਅਤੇ ਮਾਲਕ ਤੇ ਕਾਮਿਆਂ ਦੋਵਾਂ ਲਈ ਨਿਯਮ ਬਿਲਕੁਲ ਸਾਫ਼ ਹੋ ਜਾਂਦੇ ਹਨ।
ਚਲੋ ਹੁਣ ਗੱਲ ਕਰਦੇ ਹਾਂ ਰੁਜ਼ਗਾਰ ਦੇ ਨਿਯਮਾਂ ਬਾਰੇ। ਇਹ ਕੋਡ ਖਾਸ ਤੌਰ ਤੇ ਫਿਕਸਡ ਟਰਮ, ਯਾਨੀ ਕਿ ਇੱਕ ਨਿਸ਼ਚਿਤ ਸਮੇਂ ਲਈ ਕੰਮ ਕਰਨ ਵਾਲੇ ਕਾਮਿਆਂ ਲਈ ਇੱਕ ਵੱਡਾ ਬਦਲਾਅ ਲੈ ਕੇ ਆਇਆ ਹੈ, ਜਿਨ੍ਹਾਂ ਨੂੰ ਪਹਿਲਾਂ ਉਹ ਹੱਕ ਨਹੀਂ ਮਿਲਦੇ ਸਨ ਜੋ ਪੱਕੇ ਕਰਮਚਾਰੀਆਂ ਨੂੰ ਮਿਲਦੇ ਸਨ। ਪਹਿਲਾਂ ਕੀ ਹੁੰਦਾ ਸੀ, ਥੋੜੇ ਸਮੇਂ ਦੇ ਕੰਮ ਨੂੰ ਲੈ ਕੇ ਬਹੁਤ ਅਨਿਸ਼ਚਿਤਤਾ ਸੀ। ਉਹਨਾਂ ਦੇ ਲਾਭ, ਉਹਨਾਂ ਦੀ ਸੁਰੱਖਿਆ, ਸਭ ਕੁਝ ਹਵਾ ਵਿੱਚ ਸੀ। ਪਰ ਹੁਣ ਨਵਾਂ ਕੋਡ ਉਹਨਾਂ ਦੇ ਕੰਮ ਨੂੰ ਰਸਮੀ ਦਰਜਾ ਦਿੰਦਾ ਹੈ ਅਤੇ ਉਹਨਾਂ ਨੂੰ ਨਿਰਪੱਖਤਾ ਅਤੇ ਸੁਰੱਖਿਆ ਦੀ ਪੱਕੀ ਗਾਰੰਟੀ ਦਿੰਦਾ ਹੈ। ਇਹ ਸੱਚਮੁੱਚ ਇੱਕ ਬਹੁਤ ਵੱਡਾ ਕਦਮ ਹੈ।
ਤਾਂ ਹੁਣ ਇਹਨਾਂ ਕਾਮਿਆਂ ਨੂੰ ਠੋਸ ਰੂਪ ਵਿੱਚ ਕੀ ਮਿਲੇਗਾ? ਉਹਨਾਂ ਦੇ ਕੰਮ ਦੇ ਘੰਟੇ, ਤਨਖਾਹ ਅਤੇ ਹੋਰ ਲਾਭ ਸਭ ਕੁਝ ਪੱਕੇ ਕਰਮਚਾਰੀਆਂ ਦੇ ਬਰਾਬਰ ਹੋਣਗੇ। ਐਨਾ ਹੀ ਨਹੀਂ, ਸਿਰਫ ਇੱਕ ਸਾਲ ਦੀ ਸੇਵਾ ਤੋਂ ਬਾਅਦ ਉਹ ਗ੍ਰੈਚੁਇਟੀ ਦੇ ਵੀ ਹੱਕਦਾਰ ਹੋਣਗੇ। ਇਹ ਸਿਰਫ ਨਿਯਮ ਨਹੀਂ, ਇਹ ਨਿਰਪੱਖਤਾ ਅਤੇ ਸਨਮਾਨ ਨੂੰ ਯਕੀਨੀ ਬਣਾਉਣ ਦਾ ਇੱਕ ਤਰੀਕਾ।
ਇੱਕ ਚੰਗੇ ਉਦਯੋਗਿਕ ਮਾਹੌਲ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਗੱਲਬਾਤ। ਸਾਡਾ ਤੀਜਾ ਭਾਗ ਇਸੇ ਤੇ ਕੇਂਦਰਿਤ ਹੈ ਕਿ ਇਹ ਕੋਡ ਕਾਮਿਆਂ ਦੀ ਆਵਾਜ਼ ਨੂੰ ਕਿਵੇਂ ਮਜ਼ਬੂਤ ਕਰਦਾ ਹੈ ਅਤੇ ਗੱਲਬਾਤ ਲਈ ਨਵੇਂ ਰਾਹ ਕਿਵੇਂ ਖੋਲ੍ਹਦਾ ਹੈ।
ਹੁਣ ਜਿਸ ਵੀ ਕੰਪਨੀ ਵਿੱਚ ਵੀਹ ਜਾਂ ਉਸ ਤੋਂ ਵੱਧ ਕਾਮੇ ਹਨ, ਉੱਥੇ ਸ਼ਿਕਾਇਤ ਨਿਵਾਰਣ ਕਮੇਟੀ ਬਣਾਉਣੀ ਲਾਜ਼ਮੀ ਹੈ। ਇਹ ਇੱਕ ਤਰ੍ਹਾਂ ਦੇ ਪ੍ਰੈਸ਼ਰ ਰਿਲੀਜ਼ ਵਾਲਵ ਵਾਂਗ ਕੰਮ ਕਰਦੀ ਹੈ, ਜਿੱਥੇ ਛੋਟੀਆਂ-ਮੋਟੀਆਂ ਸਮੱਸਿਆਵਾਂ ਨੂੰ ਵੱਡਾ ਝਗੜਾ ਬਣਨ ਤੋਂ ਪਹਿਲਾਂ ਹੀ ਗੱਲਬਾਤ ਨਾਲ ਸੁਲਝਾ ਲਿਆ ਜਾਂਦਾ ਹੈ। ਇਹ ਕਮੇਟੀਆਂ ਸਿਰਫ ਗੱਲਬਾਤ ਦਾ ਇੱਕ ਮੰਚ ਹੀ ਨਹੀਂ, ਸਗੋਂ ਇਹ ਬਰਾਬਰੀ ਨੂੰ ਵੀ ਯਕੀਨੀ ਬਣਾਉਂਦੀਆਂ ਹਨ। ਅਤੇ ਸਭ ਤੋਂ ਖਾਸ ਗੱਲ, ਇਹਨਾਂ ਵਿੱਚ ਔਰਤਾਂ ਦੀ ਬਰਾਬਰ ਦੀ ਨੁਮਾਇੰਦਗੀ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਫੈਸਲੇ ਲੈਣ ਦੀ ਪ੍ਰਕਿਰਿਆ ਵਿੱਚ ਹਰ ਕਿਸੇ ਦੀ ਆਵਾਜ਼ ਸ਼ਾਮਲ ਹੋਵੇਗੀ। ਹੁਣ ਆਉਂਦੇ ਹਾਂ ਟ੍ਰੇਡ ਯੂਨੀਅਨਾਂ ਵੱਲ। ਪਹਿਲਾਂ ਕਈ ਵਾਰ ਪਤਾ ਹੀ ਨਹੀਂ ਲੱਗਦਾ ਸੀ ਕਿ ਕਾਮਿਆਂ ਵੱਲੋਂ ਗੱਲ ਕੌਣ ਕਰੇਗਾ, ਜਿਸ ਕਰਕੇ ਬਹੁਤ ਉਲਝਣ ਪੈਦਾ ਹੁੰਦੀ ਸੀ। ਇਸ ਕੋਡ ਨੇ ਇਸ ਪ੍ਰਕਿਰਿਆ ਨੂੰ ਬਹੁਤ ਸੌਖਾ ਬਣਾ ਦਿੱਤਾ ਹੈ, ਤਾਂ ਜੋ ਇਹ ਸਾਫ਼ ਹੋ ਸਕੇ ਕਿ ਗੱਲਬਾਤ ਦੀ ਮੇਜ਼ ਤੇ ਕੌਣ ਬੈਠੇਗਾ।
ਅਤੇ ਇਹ ਹੈ ਉਹ ਜਾਦੂਈ ਅੰਕ, ਇਕਵੰਜਾ ਪ੍ਰਤੀਸ਼ਤ। ਜੇ ਕਿਸੇ ਇੱਕ ਟ੍ਰੇਡ ਯੂਨੀਅਨ ਨੂੰ ਇਕਵੰਜਾ ਪਰਸੈਂਟ ਕਾਮਿਆਂ ਦਾ ਸਮਰਥਨ ਮਿਲ ਜਾਂਦਾ ਹੈ, ਤਾਂ ਸਿਰਫ ਉਹੀ ਯੂਨੀਅਨ ਗੱਲਬਾਤ ਕਰੇਗੀ। ਇਹ ਸਿੱਧਾ ਅਤੇ ਸਾਫ਼ ਨਿਯਮ ਸਾਰੀ ਉਲਝਣ ਨੂੰ ਖਤਮ ਕਰ ਦਿੰਦਾ ਹੈ ਅਤੇ ਇਹ ਯਕੀਨੀ ਬਣਾਉਂਦਾ ਹੈ ਕਿ ਗੱਲਬਾਤ ਸਿੱਧੀ ਅਤੇ ਅਸਰਦਾਰ ਹੋਵੇ।
ਖੈਰ, ਹੁਣ ਚੌਥੇ ਭਾਗ ਵਿੱਚ ਅਸੀਂ ਦੇਖਾਂਗੇ ਕਿ ਜਦੋਂ ਗੱਲ ਵਿਗੜ ਜਾਂਦੀ ਹੈ, ਯਾਨੀ ਕੋਈ ਝਗੜਾ ਹੁੰਦਾ ਹੈ, ਤਾਂ ਇਹ ਕੋਡ ਕੀ ਕਰਦਾ ਹੈ। ਇੱਥੇ ਮੁੱਖ ਧਿਆਨ ਝਗੜੇ ਤੇ ਨਹੀਂ, ਸਗੋਂ ਹੱਲ ਤੇ ਹੈ।
ਚੌਦਾਂ, ਇਸ ਨੰਬਰ ਨੂੰ ਯਾਦ ਰੱਖੋ। ਹੁਣ ਕਿਸੇ ਵੀ ਉਦਯੋਗ ਵਿੱਚ, ਭਾਵੇਂ ਉਹ ਕੋਈ ਵੀ ਹੋਵੇ, ਹੜਤਾਲ ਜਾਂ ਤਾਲਾਬੰਦੀ ਕਰਨ ਤੋਂ ਪਹਿਲਾਂ ਚੌਦਾਂ ਦਿਨਾਂ ਦਾ ਨੋਟਿਸ ਦੇਣਾ ਲਾਜ਼ਮੀ ਹੈ। ਇਸ ਦਾ ਮਤਲਬ ਇਹ ਹੈ ਕਿ ਕੰਮ ਰੋਕਣ ਤੋਂ ਪਹਿਲਾਂ ਗੱਲਬਾਤ ਅਤੇ ਸੁਲ੍ਹਾ ਲਈ ਹਮੇਸ਼ਾ ਇੱਕ ਮੌਕਾ ਹੋਵੇਗਾ।
ਇਸ ਚੌਦਾਂ ਦਿਨਾਂ ਦੇ ਸਮੇਂ ਨੂੰ ਦੇਰੀ ਨਾ ਸਮਝੋ, ਬਲਕਿ ਇਹ ਵਿਚੌਲਗੀ ਲਈ ਇੱਕ ਖਿੜਕੀ ਹੈ। ਜਦੋਂ ਨੋਟਿਸ ਦਿੱਤਾ ਜਾਂਦਾ ਹੈ, ਤਾਂ ਇਹ ਚੌਦਾਂ ਦਿਨ ਦੋਵਾਂ ਧਿਰਾਂ ਨੂੰ ਮਸਲੇ ਨੂੰ ਸ਼ਾਂਤੀ ਨਾਲ ਸੁਲਝਾਉਣ ਦਾ ਮੌਕਾ ਦਿੰਦੇ ਹਨ, ਤਾਂ ਜੋ ਕੰਮ ਰੋਕਣ ਦੀ ਨੌਬਤ ਹੀ ਨਾ ਆਵੇ।
ਵੱਡੀਆਂ ਕੰਪਨੀਆਂ ਲਈ ਇੱਕ ਹੋਰ ਅਹਿਮ ਨਿਯਮ ਹੈ। ਜਿੱਥੇ ਤਿੰਨ ਸੌ ਤੋਂ ਵੱਧ ਕਾਮੇ ਹਨ, ਉੱਥੇ ਕੰਪਨੀ ਆਪਣੀ ਮਰਜ਼ੀ ਨਾਲ ਛਾਂਟੀ, ਕਟੌਤੀ ਜਾਂ ਕੰਮ ਬੰਦ ਨਹੀਂ ਕਰ ਸਕਦੀ। ਅਜਿਹਾ ਕਰਨ ਤੋਂ ਪਹਿਲਾਂ ਉਹਨਾਂ ਨੂੰ ਸਰਕਾਰ ਦੀ ਇਜਾਜ਼ਤ ਲੈਣੀ ਪਵੇਗੀ। ਇਹ ਹਜ਼ਾਰਾਂ ਕਾਮਿਆਂ ਲਈ ਇੱਕ ਮਜ਼ਬੂਤ ਸੁਰੱਖਿਆ ਕਵਚ ਹੈ।
ਅਤੇ ਹੁਣ ਚੱਲਦੇ ਹਾਂ ਇਸ ਕੋਡ ਦੇ ਆਖਰੀ ਅਤੇ ਸ਼ਾਇਦ ਸਭ ਤੋਂ ਵੱਧ ਦੂਰਦਰਸ਼ੀ ਹਿੱਸੇ ਤੇ। ਇਹ ਸੱਚਮੁੱਚ ਭਵਿੱਖ ਵਿੱਚ ਕੀਤਾ ਗਿਆ ਇੱਕ ਨਿਵੇਸ਼ ਹੈ।
ਇਸ ਦਾ ਨਾਮ ਹੈ ਕਾਮਾ ਮੁੜ ਹੁਨਰ ਫੰਡ। ਜਿਨ੍ਹਾਂ ਕਾਮਿਆਂ ਦੀ ਨੌਕਰੀ ਚਲੀ ਜਾਂਦੀ ਹੈ, ਇਹ ਫੰਡ ਉਹਨਾਂ ਲਈ ਸਿਰਫ ਇੱਕ ਸੁਰੱਖਿਆ ਜਾਲ ਹੀ ਨਹੀਂ, ਬਲਕਿ ਉਹਨਾਂ ਦੇ ਭਵਿੱਖ ਵਿੱਚ ਇੱਕ ਨਿਵੇਸ਼ ਵੀ ਹੈ। ਇਸ ਦਾ ਮਕਸਦ ਉਹਨਾਂ ਨੂੰ ਨਵੇਂ ਹੁਨਰ ਸਿੱਖਣ ਵਿੱਚ ਮਦਦ ਕਰਨਾ ਹੈ, ਤਾਂ ਜੋ ਉਹ ਸਮੇਂ ਦੇ ਨਾਲ ਅੱਗੇ ਵਧ ਸਕਣ।
ਇਸ ਦੀ ਪ੍ਰਕਿਰਿਆ ਬਹੁਤ ਸਾਫ਼ ਅਤੇ ਤੇਜ਼ ਹੈ। ਜਿਸ ਦਿਨ ਕਾਮੇ ਦੀ ਛਾਂਟੀ ਹੁੰਦੀ ਹੈ, ਉਸ ਤੋਂ ਪੰਤਾਲੀ ਦਿਨਾਂ ਦੇ ਅੰਦਰ ਉਸ ਨੂੰ ਉਸ ਦੀ ਆਖਰੀ ਤਨਖਾਹ ਦੇ ਪੰਦਰਾਂ ਦਿਨਾਂ ਦੇ ਬਰਾਬਰ ਦੀ ਰਕਮ ਮਿਲ ਜਾਂਦੀ ਹੈ। ਇਹ ਤੇਜ਼ ਵਿੱਤੀ ਮਦਦ ਉਹਨਾਂ ਨੂੰ ਨਵੇਂ ਹੁਨਰ ਸਿੱਖਣ ਅਤੇ ਦੁਬਾਰਾ ਆਪਣੇ ਪੈਰਾਂ ਤੇ ਖੜ੍ਹੇ ਹੋਣ ਲਈ ਜ਼ਰੂਰੀ ਸਮਾਂ ਦਿੰਦੀ ਹੈ।
ਇਸ ਲਈ ਅਸਲ ਗੱਲ ਇਹ ਹੈ ਕਿ ਇਹ ਸਿਰਫ ਪੈਸਿਆਂ ਦੀ ਮਦਦ ਨਹੀਂ ਹੈ। ਕਾਮਾ ਮੁੜ ਹੁਨਰ ਫੰਡ ਦਾ ਅਸਲ ਮਕਸਦ ਲੋਕਾਂ ਨੂੰ ਨਵੇਂ ਹੁਨਰ ਦੇ ਕੇ ਸ਼ਕਤੀਸ਼ਾਲੀ ਬਣਾਉਣਾ ਹੈ, ਤਾਂ ਜੋ ਉਹ ਭਵਿੱਖ ਵਿੱਚ ਇੱਕ ਹੋਰ ਵੀ ਮਜ਼ਬੂਤ ਕੈਰੀਅਰ ਬਣਾ ਸਕਣ।
ਤਾਂ ਜੇ ਸਾਰੀ ਗੱਲ ਨੂੰ ਇੱਕ ਲਾਈਨ ਵਿੱਚ ਕਹਿਣਾ ਹੋਵੇ ਤਾਂ ਉਦਯੋਗਿਕ ਸਬੰਧ ਕੋਡ ਦੋ ਹਜ਼ਾਰ ਵੀਹ ਸਿਰਫ ਇੱਕ ਕਾਨੂੰਨ ਨਹੀਂ ਹੈ, ਇਹ ਇੱਕ ਸੰਤੁਲਿਤ, ਲਚਕੀਲੇ ਅਤੇ ਸਦਭਾਵਨਾ ਵਾਲੇ ਭਵਿੱਖ ਦਾ ਵਾਅਦਾ ਹੈ। ਇੱਕ ਅਜਿਹਾ ਭਵਿੱਖ ਜਿੱਥੇ ਕੰਪਨੀਆਂ ਵੀ ਵਧਣ ਅਤੇ ਕਾਮਿਆਂ ਨੂੰ ਵੀ ਤਰੱਕੀ ਕਰਨ ਦਾ ਪੂਰਾ ਮੌਕਾ ਮਿਲੇ। ਅਤੇ ਅਸੀਂ ਇਸ ਵਿਚਾਰ ਨਾਲ ਗੱਲ ਨੂੰ ਖਤਮ ਕਰਦੇ ਹਾਂ ਕਿ ਇਹ ਨਵਾਂ ਢਾਂਚਾ ਭਾਰਤ ਲਈ ਸੱਚਮੁੱਚ ਇੱਕ ਸਦਭਾਵਨਾ ਵਾਲਾ ਉਦਯੋਗਿਕ ਭਵਿੱਖ ਬਣਾ ਸਕਦਾ ਹੈ। ਦੇਖੋ, ਕਾਨੂੰਨ ਨੇ ਇੱਕ ਮਜ਼ਬੂਤ ਨੀਂਹ ਤਾਂ ਰੱਖ ਦਿੱਤੀ ਹੈ, ਪਰ ਇਸ ਦਾ ਅਸਲ ਪ੍ਰਭਾਵ ਇਸ ਗੱਲ ਤੇ ਨਿਰਭਰ ਕਰੇਗਾ ਕਿ ਇਸ ਨੂੰ ਜ਼ਮੀਨੀ ਪੱਧਰ ਤੇ ਕਿੰਨੀ ਚੰਗੀ ਤਰ੍ਹਾਂ ਲਾਗੂ ਕੀਤਾ ਜਾਂਦਾ ਹੈ।